ਵੀਰ, ਕੈਨੇਡੀਅਨ ਖਬਰਨਾਮਾ ਕੇ ਵਿੱਚ ਤੁਹਾਨੂੰ ਇੱਕ ਬੜੀ ਖਬਰ ਸੁਣਾਵਾਂ। ਅਮਰੀਕਾ ਕੇ ਸਾਬਕਾ ਰਾਸ਼ਟਰਪਤੀ donald trump ਨੇ ਆਪਣੀ ਜੋ ਵਿਰੋਧੀ ਕਮਲਾ ਹੈਰਿਸ ਕੀ ਲਗਾਤਾਰ ਵਧ ਰਹੀ ਮਕਬੂਲੀਅਤ ਤੇ ਜੋ ਕਹਿ ਲੋ ਵੀ ਡਰ ਕਾ ਇਹ ਹੋਰ ਤਰ੍ਹਾਂ ਕੇ ਬਿਆਨ ਦੇਣੇ ਸ਼ੁਰੂ ਕਰਤੇ। ਰਿਪਬਲਿਕ ਪਾਰਟੀ ਕੀ ਉਮੀਦਵਾਰ ਨੇ ਮੁੱਖ ਮੁੱਦਿਆਂ ਨੂੰ ਛੱਡ ਕੇ ਕਹੇ ਨਕਸਲਵਾਦ ਨੂੰ ਉਭਾਰਨਾ ਸ਼ੁਰੂ ਕਰ ਦਿਆ। ਇੱਕ ਇੰਟਰਵਿਊ ਕੇ ਵਿੱਚ ਮੈਂ ਕਮਲਾ ਹੈਰਿਸ ਨੂੰ ਸਵਾਲ ਕਰਦੇ ਨਜ਼ਰ ਆਏ donald trump. ਵਾਹ ਕਹਿ ਰਿਹਾ ਕਹੇ ਵਾ ਭਾਰਤੀ ਮੂਲ ਕੀ ਜਾਂ ਅਫਰੀਕੀ ਮੂਲ ਕੀ। ਉਧਰ ਵਾਈਟ ਹਾਊਸ ਨੇ ਯੋ donald trump ਕੀ ਟਿੱਪਣੀ ਨੂੰ ਬੇਇੱਜ਼ਤੀ ਕਰਨੇ ਵਾਲੀ ਗੱਲ ਦੱਸੀ, ਖੈਰ ਵੀ ਇਹ ਤਾਂ ਬੇਇੱਜ਼ਤੀ ਕਰ ਰਿਹਾ। ਆ donald trump ਨੇ ਯੋ ਕਿਹਾ ਵੀ ਮੈਂ ਤਾਂ ਯੋ ਪੁੱਛਣਾ ਚਾਹਾਂ ਵੀ ਕੁਛ ਸਾਲ ਪਹਿਲਾਂ ਤਾਂ ਕਮਲਾ ਹੈਰਿਸ ਆਪਣੇ ਆਪ ਨੂੰ ਅਫਰੀਕੀ ਮੂਲ ਕੀ ਦੱਸ ਰਹੀ ਥੀ, ਪਰ ਈਬ ਵਾ ਆਪਣੇ ਆਪ ਨੂੰ ਬਲੈਕ ਕਮਿਊਨਿਟੀ ਗੈਲ ਸੰਬੰਧਿਤ ਦੱਸ ਰਹੀ। ਇਹ ਸਵਾਲ ਯੋ ਬਣ ਰਿਹਾ ਬਈ ਵਾ ਭਾਰਤੀ ਮੂਲ ਕੀ ਜਾਂ ਅਫਰੀਕੀ ਮੂਲ ਕੀ। ਇਬ ਟਰੰਪ ਨੇ ਯੋ ਵਾਅਦਾ ਕਰਿਆ ਵੀ ਅਤੀਤ ਕੇ ਵਿੱਚ ਨਾ ਕਮਲਾ ਹੈਰਿਸ ਆਪਣੇ ਆਪ ਨੂੰ ਕਹੇ ਭਾਰਤੀ ਮੂਲ ਗੈਲ ਜੋੜ ਕੇ ਆਏ ਔਰ ਇਬ ਰਾਸ਼ਟਰਪਤੀ ਚੋਣਾਂ ਕੇ ਵਿੱਚ ਮਾਂ ਬਲੈਕ ਕਿਵੇਂ ਹੋ ਗਈ ਹੈ, ਇਹ ਕਿਸ ਤਰ੍ਹਾਂ ਬਣ ਗਈ ਕਾਲੀ ਹੈ। ਔਰ ਇੱਥਾ ਯੋ ਵੀ ਬਣਨਾ ਦੱਸਣਾ ਬਣਾ ਵੀ ਕਮਲਾ ਹੈਰਿਸ ਦਾ ਜਿਹੜਾ ਪਾਪਾ ਦਾ ਵਾ ਜਮੈਕਾ ਦਾ ਥਾ ਔਰ ਉਸਕੀ ਬੀਬੀ ਭਾਰਤੀ ਮੂਲ ਕੀ ਥੀ। ਇਹ ਕਮਲਾ ਹੈਰਿਸ ਹਾਰਵਰਡ ਯੂਨੀਵਰਸਿਟੀ ਕੇ ਵਿੱਚ ਮੈਂ ਇਸਨੇ ਲਿਆ ਦਾਖਲਾ ਔਰ ਇਸ ਯੂਨੀਵਰਸਿਟੀ ਕੇ ਵਿੱਚ ਮੈਂ ਕਾਲਿਆਂ ਗੈਲ ਸੰਬੰਧਿਤ ਵਿੱਦਿਅਕ ਅਦਾਰਾ ਇਸ ਨੂੰ ਮੰਨਿਆ ਜਾਵੇ, ਉਰਾ ਕਾਲੇ ਜ਼ਿਆਦਾ ਮਤਲਬ ਉਰਾ ਐਡਮਿਸ਼ਨਾਂ ਕਰਾਵਾਂ ਬਣੀਆਂ। ਔਰ ਇਸ ਕਰਕੇ ਵੀ ਸੈਨੇਟਰ ਬਣਨ ਤੇ ਬਾਅਦ ਕਮਲਾ ਹੈਰਿਸ ਬਲੈਕ ਕੌਕਸ ਕੀ ਮੈਂਬਰ ਵੀ ਰਹੀ। ਔਰ ਸਾਬਕਾ ਰਾਸ਼ਟਰਪਤੀ ਕੇ ਟਿੱਪਣੀਆਂ ਕੇ ਜਵਾਬ ਕੇ ਵਿੱਚ ਮਾਂ ਕਮਲਾ ਹੈਰਿਸ ਕੇ ਪ੍ਰਚਾਰ ਦਫ਼ਤਰ ਨੇ ਇੱਕ ਬਿਆਨ ਜਾਰੀ ਕਰਿਆ ਔਰ ਵਾ ਕਹਿ ਰਹੇ ਵੀ ਟਰੰਪ ਤੋਂ ਇਸ ਤਰ੍ਹਾਂ ਬੋਲਾ, ਕਾਲੇ ਪੱਤਰਕਾਰਾਂ ਕੇ ਉੱਪਰ ਨਿੱਜੀ ਹਮਲੇ ਕਰਾ donald trump. ਰਾਸ਼ਟਰਪਤੀ ਹੁੰਦੇ ਹੁੰਦੇ ਕਹਿ ਰਿਹਾ ਵੀ ਉਸਨੇ ਕਾਲਿਆਂ ਕੀ ਬਹੁਤ ਬੇਇੱਜ਼ਤੀ ਕਰੀ, ਉਨਕੀ ਬਿਹਤਰੀ ਵਾਸਤਾ ਕੋਈ ਕੰਮ ਨਹੀਂ ਕਰਿਆ। ਔਰ ਇਸ ਤੇ ਪਹਿਲਾਂ ਟਰੰਪ ਨੇ ਯੋ ਵੀ ਕਹਿ ਅਫਵਾਹ ਠਾਲਤੀ ਥੀ ਵੀ ਬਰਾਕ ਓਬਾਮਾ ਜਿਹੜਾ ਪਹਿਲਾ ਰਾਸ਼ਟਰਪਤੀ ਥਾ, ਵੀ ਬਰਾਕ ਓਬਾਮਾ ਤੋਂ ਕਹਿ ਰਿਹਾ ਅਮਰੀਕਾ ਮਾ ਜੰਮਿਆ ਹੀ ਨਹੀਂ ਔਰ ਫਰਾਡ ਕਰਕਾ ਕਹਿ ਰਾਸ਼ਟਰਪਤੀ ਕੇ ਅਹੁਦੇ ਪਾ ਬਹਿ ਗਿਆ। ਇਸ ਕਰਕੇ ਵੀ ਉਹ ਇਵ ਨਵਾਂ ਇੱਕ ਚੱਕਰ ਪੈ ਗਿਆ। ਵਾਹ ਕਹਿ ਰਿਹਾ ਵੀ ਕਮਲਾ ਹੈਰਿਸ ਕਾਲੀ ਕਿ ਭਾਰਤੀ ਮੂਲ ਕੀ, ਉਹ ਮੈਨੂੰ ਦੱਸੋ। ਇਹ donald trump ਤੁਹਾਨੂੰ ਪਤਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਚੱਕਰ ਪਾਈ ਰੱਖਾ। ਚਲੋ ਖੈਰ, ਕੈਨੇਡੀਅਨ ਖਬਰਨਾਮੇ ਕੇ ਵਿੱਚ ਮੈਂ ਯੋ ਅੱਜ ਕੀ ਬੜੀ ਖਬਰ। ਇਹ ਵੀ ਇਸ ਚੈਨਲ ਕੇ ਉੱਪਰ ਤੁਹਾਨੂੰ ਲਾਡਾ ਮਿਲੇ ਕਰੇਗਾ ਖਬਰਾਂ ਪੜ੍ਹਦਾ, ਪੰਜਾਬ ਦੀਆਂ, canada ਦੀਆਂ, ਅਮਰੀਕੇ ਦੀਆਂ ਖਬਰਾਂ ਪੜ੍ਹੇ ਕਰੇਗਾ। ਚੈਨਲ ਨੂੰ ਨਹੀਂ ਕਰਿਆ ਸਬਸਕ੍ਰਾਈਬ ਕਰ ਲਿਓ। ਬਾਕੀ ਗੱਲ ਕਰਾਂਗਾ ਅਗਲੀ ਖਬਰ ਮਾ।